ਜਿੱਥੇ ਜਿੱਥੇ ਤੁਹਾਡੇ ਗ੍ਰਹਿ, ਉੱਥੇ ਸਤਜੁਗ ਧਰਮ ਬਣੇ ਨਿਸ਼ਾਨ। ਪੂਜਣ ਯੋਗ ਤੁਹਾਡੀ ਧਰਤੀ ਦੇ ਬਣਾਈਆ। ਸੰਸਾਰ ਲੱਭਿਆ ਕਰੇਗਾ ਕਿ ਇਹਨਾਂ ਘਰ ਪ੍ਰਮਾਤਮਾ ਆਇਆ ਸੀ, ਉਹ ਦੇਖੀਏ ਕਿਹੜੀ ਜਗ੍ਹਾ ਹੈ।
ਹੂੰ।
ਜੋਤੀ ਜੋਤ ਸਰੂਪ ਹਰ ਧਰਨੀ ਕੇ ਜਨ ਭਗਤੋ, ਮੈਂ ਧਰਨੀ ਮੈਂ ਧਰਤੀ ਖੁਸ਼ੀਆਂ ਢੋਲੇ ਗਾਵਾਂ। ਗਾ ਗਾ ਖੁਸ਼ੀ ਬਣਾਈਆ, ਉਹਨਾਂ ਰਾਵਾਂ ਦੇ ਬਲ ਬਲ ਜਾਵਾਂ।
ਹੂੰ।
ਕਿਹੜਿਆਂ ਦੇ? ਉਹ ਜਿਸ ਰਾਹੇ ਆਏ ਧੁਰ ਦਾ ਮਾਹੀਆ।
ਵਾਹ ਜੀ ਵਾਹ।
ਲੰਮੀ ਪੈ ਪੈ ਸੀਸ ਨਵਾਵਾਂ, ਧੂੜੀ ਖਾਕ ਖਾਕ ਰਮਾਈਆ।